ਕਿਉਂਕਿ ਆਪਣੀ ਆਪਣੀ ਜਗ੍ਹਾ ਇਹਨਾਂ ਨੇ ਲੈ ਲਈ ਹੈ ਔਰ ਕੁਝ ਹੀ ਸਮੇਂ ਦੇ ਵਿੱਚ ਤਮਾਮ ਉਹ ਮੁੱਦਿਆਂ ਦੇ ਉੱਤੇ, ਜੇ ਅਸੀਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਖਨੌਰੀ ਦੀ ਔਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਗੱਲ ਕਰ ਲਈਏ, ਤਾਂ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਜਿਹੜਾ ਹੈ ਹੁਣ ਮੰਥਨ ਹੋਵੇਗਾ ਔਰ ਮੰਥਨ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਾਂ ਫਿਰ ਦੂਸਰੇ ਪਾਸੇ ਜਿਹੜਾ ਇਹ ਮੀਟਿੰਗ ਹੈ ਖਨੌਰੀ ਸ਼ੰਭੂ ਉਸ ਨੂੰ ਲੈ ਕੇ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਕਲੀਅਰ ਹੋਣਗੀਆਂ। ਜਿਹੜੇ ਹਰਿੰਦਰ ਸਿੰਘ ਲੱਖੋਵਾਲ ਸਾਡੇ ਨਾਲ ਨੇ। ਲੱਖੋਵਾਲ ਸਾਹਿਬ, ਮੀਟਿੰਗ ਦੇ ਵਿੱਚ ਖਾਸ ਏਜੰਡਾ ਕੀ ਰੱਖਿਆ ਜਾਣਾ ਹੈ? ਸ਼ੰਭੂ ਖਨੌਰੀ ਮੋਰਚਾ ਹੈ ਜਾਂ ਹੋਰ ਤੁਹਾਡੀ ਆਪਣੀ ਕੋਈ ਬੈਠਕ ਹੈ?
ਨਹੀਂ, ਸ਼ੰਭੂ ਖਨੌਰੀ ਮੋਰਚਾ ਵੀ ਆ, ਬਾਕੀ ਸਾਡੀ ਜਿਹੜੀਆਂ ਕੋਈ ਅੱਗੇ ਕਮੇਟੀ ਗਈ ਆ ਉਹਦੇ ਲਈ ਅਸੀਂ ਜਿਹੜਾ ਕਰਕੇ ਆਏ ਆ ਉਹ ਰਿਪੋਰਟ ਆਪਦੀ ਕਰਨਗੇ ਤੇ ਉਸ ਤੋਂ ਬਾਅਦ 3:30 ਵਜੇ ਅਸੀਂ ਪ੍ਰੈਸ ਕਾਨਫਰੰਸ ਤੁਹਾਨੂੰ ਦੱਸ ਦਵਾਂਗੇ।
ਬੇਸਿਕਲੀ ਮੇਨ ਮੰਥਨ ਉਹੀ ਹੋਊਗਾ ਵੀ ਡੱਲੇਵਾਲ ਹੋਣਾਂ ਦਾ ਸਹਿਯੋਗ ਕਰਨਾ ਹੈ, ਪੰਧੇਰ ਹੋਣਾਂ ਦਾ ਸਹਿਯੋਗ ਕਰਨਾ ਜਾਂ ਕੋਈ ਹੋਰ ਮੰਗਾਂ ਨੇ?
ਉਹ ਵੀ ਮੰਗਾਂ ਨੇ, ਗਾਂਹ ਅੱਗੇ ਅਸੀਂ ਕੋਈ ਨਵਾਂ ਪ੍ਰੋਗਰਾਮ ਦੇਣਾ, ਕੋਈ ਨਵਾਂ ਅਸੀਂ ਐਜੀਟੇਸ਼ਨ ਦਾ ਰੂਪਰੇਖਾ ਦੇਣੀ ਆ, ਉਹਦੇ ਲਈ ਵੀ ਵਿਚਾਰ ਹੋਊ।
ਬਿਲਕੁਲ, ਤਾਂ ਇਹ ਤਸਵੀਰਾਂ ਨੇ, ਡਾਕਟਰ ਦਰਸ਼ਨਪਾਲ ਹੋਰੀ ਨੇ ਔਰ ਦੂਸਰੇ ਪਾਸੇ ਮਨਜੀਤ ਸਿੰਘ ਧਨੇਰ ਨੇ, ਜੰਗਵੀਰ ਚੌਹਾਨ ਨੇ, ਇਹ ਸਾਰੀਆਂ ਜਿਹੜੀਆਂ ਤਮਾਮ ਕਿਸਾਨ ਆਗੂ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਬੈਠੇ, ਜੋਗਿੰਦਰ ਸਿੰਘ ਉਗਰਾਹਾਂ ਨੇ, ਮਨਜੀਤ ਸਿੰਘ ਧਨੇਰ ਨੇ। ਉਗਰਾਹਾਂ ਸਾਹਿਬ, ਅੱਜ ਜਿਹੜਾ ਬੜੀ ਅਹਿਮ ਮੀਟਿੰਗ ਇੱਕ ਤਰੀਕੇ ਨਾਲ ਤੁਸੀਂ ਅੱਜ ਬੈਠੇ ਹੋ ਇੱਥੇ, ਹੁਣ ਬਿਲਕੁਲ ਚੱਲ ਰਿਹਾ।
ਆਪਣਾ ਮੀਟਿੰਗ ਸ਼ੁਰੂ ਹੋਣ ਵਾਲੀ ਹੈ।
ਤਾਂ ਹੁਣ ਪ੍ਰੈਸ ਕਾਨਫਰੰਸ ਜਿਹੜੀ ਕਰੋਗੇ ਜਾਂ ਉਸ ਤੋਂ ਪਹਿਲਾਂ ਕੋਈ ਇਸ ਤਰੀਕੇ ਦਾ ਕੋਈ ਗੱਲਬਾਤ ਹੋ ਸਕਦੀ ਹੈ ਵੀ ਸਹਿਯੋਗ ਦੇ ਸਕਦੇ ਆ ਜਿਹੜਾ ਸ਼ੰਭੂ ਔਰ ਖਨੌਰੀ ਮੋਰਚਾ ਲੱਗਿਆ ਹੋਇਆ?
ਪ੍ਰਧਾਨਗੀ ਮੰਡਲ ਦੀ ਮੀਟਿੰਗ ਸ਼ੁਰੂ ਹੋ ਗਈ, ਸਾਡਾ ਕੁਝ ਨਹੀਂ ਹੋਣਾ, ਇਹ ਤੋਂ ਬਾਅਦ ਸਾਰਾ ਕੁਝ ਤੈਅ ਹੋ ਜਾਊ, ਹੁਣੇ ਦੱਸ ਦਾਂਗੇ ਤੁਹਾਨੂੰ ਬਾਅਦ ਚ।
ਬਿਲਕੁਲ, ਸੋ ਹਰੇਕ ਆਗੂ ਜਿਹੜੇ ਨੇ ਉਹ ਮੇਨ ਮੁੱਦਾ ਉਹਨਾਂ ਦਾ ਮੰਥਨ ਜਿਹੜਾ ਹੈਗਾ ਮੰਥਨ ਕਰਨ ਦਾ। ਜੰਗਵੀਰ ਚੌਹਾਨ ਵੀ ਨੇ। ਚੌਹਾਨ ਸਾਹਿਬ, ਕੀ ਲੱਗਦਾ ਵੀ ਹੁਣ ਮੀਟਿੰਗ ਹੋਣੀ ਹੈ, ਕਿੰਨਾ ਕੁ ਪੋਜ਼ਿਟਿਵ ਜਿਹੜਾ ਹੈਗਾ ਇਸ ਜਗ੍ਹਾ ਰਹਿ ਸਕਦਾ?
ਦੇਖੋ, ਐਸਕੇਐਮ ਤਾਂ ਪਹਿਲਾਂ ਵੀ ਪੋਜ਼ਿਟਿਵ ਹੀ ਚੱਲਦਾ ਆ ਰਿਹਾ ਆ ਤੇ 21 ਤਰੀਕ ਨੂੰ ਮੀਟਿੰਗ ਹੋਈ ਸੀ 6 ਮੈਂਬਰੀ ਕਮੇਟੀ ਦੀ ਪਟਿਆਲਾ ਦੇ ਵਿੱਚ। ਉਹ ਬੈਠ ਕੇ ਹੁਣ ਸਾਰੇ ਸਲਾਹ ਕਰਾਂਗੇ ਉਹਦੇ ਬਾਰੇ ਕੀ ਵਿਚਾਰ ਕਰਨਾ, ਅਗਲੀ ਰਣਨੀਤੀ ਕੀ ਬਣਾਉਣੀ, ਅਗਲਾ ਐਕਸ਼ਨ ਕੀ ਕਰਨਾ, ਉਹਦੇ ਬਾਰੇ ਆ ਵਿਚਾਰ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਾਂਗੇ 3 3:30 ਵਜੇ, ਫਿਰ ਉਹਦੇ ਵਿੱਚ ਵਿਚਾਰ।
ਤਾਂ ਅਨਾਮਿਕਾ, ਇਹ ਸਾਰੇ ਕਿਸਾਨ ਆਗੂ ਨੇ ਐਸਕੇਐਮ ਦੇ ਔਰ ਇਹ ਕਿਉਂਕਿ ਬੜਾ ਅਹਿਮ ਹੈ ਅੱਜ ਦੀ ਮੀਟਿੰਗ ਵੀ, ਜਿੱਥੇ ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ, ਪਟਿਆਲਾ ਦੇ ਵਿੱਚ ਮੀਟਿੰਗ ਤੋਂ ਬਾਅਦ ਅੱਜ ਹੁਣ ਚੰਡੀਗੜ੍ਹ ਕਿਸਾਨ ਭਵਨ 'ਚ ਮੀਟਿੰਗ ਹੈ। ਤਾਂ ਹੁਣ ਇਹ ਮੀਟਿੰਗ ਜਿਹੜੀ ਹੈ ਸਾਰੀਆਂ ਚੀਜ਼ਾਂ ਜਿਹੜਾ ਹੈਗਾ ਇਸ ਪੂਰੇ ਮੰਥਨ ਤੇ ਹੋਵੇਗਾ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਹਿਯੋਗ ਦੇਣਾ ਹੈ ਜਾਂ ਸ਼ੰਭੂ, ਖਨੌਰੀ ਔਰ ਰਤਨਪੁਰਾ ਬਾਰਡਰ ਜਿਹੜਾ ਹੈ ਉੱਥੇ ਮੋਰਚਾ ਚੱਲ ਰਿਹਾ, ਕਿਉਂਕਿ ਤਮਾਮ ਸਿਆਸੀ ਧਿਰਾਂ ਜਿਹੜੀਆਂ ਨੇ ਉਹ ਜਿਹੜਾ ਖਨੌਰੀ ਬਾਰਡਰ ਤੇ ਜਾ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਵੀ ਜਾਣ ਲਈਆਂ ਨੇ ਔਰ ਇਹ ਵੀ ਕਹਿ ਰਿਹਾ ਜਾ ਰਿਹਾ ਕਿ ਮਰਨ ਵਰਤ ਜਿਹੜਾ ਉਹ ਤੋੜ ਦੇਣਾ ਚਾਹੀਦਾ ਹੈ। ਤਾਂ ਉਸ ਤੋਂ ਬਾਅਦ ਹੁਣ ਤਮਾਮ ਜਿਹੜੇ ਐਸਕੇਐਮ ਦੇ ਆਗੂ ਨੇ ਉਹ ਮੀਟਿੰਗ ਕਰਕੇ ਮੰਥਨ ਕਰਨਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਸਹਿਮਤੀ ਬਣੀ ਹੈ, ਪਿਛਲੇ ਦਿਨੀ ਪਟਿਆਲਾ 'ਚ ਜਿਹੜੀ ਮੀਟਿੰਗ ਹੋਈ ਹੈ ਔਰ ਕਿਹੜੀਆਂ ਚੀਜ਼ਾਂ ਦੇ ਵਿੱਚ ਜਿਹੜੀ ਪੋਜ਼ਿਟਿਵਿਟੀ ਆਈ ਹੈ ਜਾਂ ਨਹੀਂ ਆਈ। ਤਾਂ ਹੁਣ ਹੋਰ ਕਿਹੜੇ ਉਹ ਤੱਤ ਸੀਗੇ ਜਿਨ੍ਹਾਂ ਦੇ ਉੱਤੇ ਵਿਚਾਰ ਅੱਜ ਕਰਨੀ ਰਹਿ ਗਈ ਹੈ। ਤਾਂ ਸਾਰੇ ਐਸਕੇਐਮ ਨੇ ਅੱਜ ਇੱਥੇ ਮੀਟਿੰਗ ਕੀਤੀ ਹੈ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਆਗੂ ਨੇ ਉਹ ਪਹੁੰਚੇ ਆ। ਹੁਣ ਮੀਟਿੰਗ ਤੋਂ ਬਾਅਦ ਜਿਹੜਾ ਲਗਭਗ 3 3:30 ਪ੍ਰੈਸ ਕਾਨਫਰੰਸ ਕਰਕੇ ਅਗਲਾ ਐਲਾਨ ਜਿਹੜਾ ਉਹ ਆਪਣਾ ਕਿਸਾਨ ਆਗੂ ਕਰਨਗੇ ਔਰ ਇਸੇ ਵਿੱਚ ਇਹ ਵੀ ਐਲਾਨ ਹੋ ਸਕਦਾ ਕਿ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕੇਐਮਐਮ ਦਾ ਸਹਿਯੋਗ ਦੇਵਾਂਗੇ ਜਾਂ ਫਿਰ ਪਿਛਲੀ ਵਾਰ ਵਾਂਗੂ ਜਿਵੇਂ ਕਈ ਮੰਗਾਂ ਦੇ ਉੱਤੇ ਵਿਚਾਰ ਕਰਨੀ ਬਾਕੀ ਹੈ, ਜਿਸ ਤੋਂ ਬਾਅਦ ਸਹਿਯੋਗ ਮਨਾ ਵੀ ਹੋ ਸਕਦਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਸਪਸ਼ਟੀਕਰਨ ਤੇ ਦੁਪਹਿਰ ਜਿਹੜੀ 3 ਵਜੇ ਪ੍ਰੈਸ ਕਾਨਫਰੰਸ ਹੋਣੀ ਹੈ, 3:30 ਵਜੇ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਸਪਸ਼ਟ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ।
ਬਿਲਕੁਲ ਮਨਜੋਤ, ਤੁਸੀਂ ਆਪਣੀ ਨਜ਼ਰ ਬਣਾਏ ਰੱਖਿਓ ਕਿ ਕੁਝ ਅਪਡੇਟ ਆਵੇਗਾ, ਤੁਹਾਡੇ ਤੋਂ ਲੈਂਦੇ ਰਵਾਂਗੇ। ਫਿਲਹਾਲ ਤੁਹਾਡਾ ਬਹੁਤ।